ਦੋਸਤੋ, ਚਾਹੇ ਅਸੀਂ ਕਿੰਨੀ ਵੀ ਕੋਸ਼ਿਸ਼ ਕਰੀਏ ਆਪਣੇ ਮਨ ਨੂੰ ਇਕਾਗਰ ਬਣਾਉਣ ਦੀ, ਪੋਜ਼ੀਟਿਵ ਸੋਚਣ ਦੀ, ਪਰ ਇਹ ਮਨ ਹੈ ਹੀ ਅਜਿਹਾ ਕਿ ਕਦੇ ਵੀ ਚੁੱਪ ਨਹੀਂ ਬੈਠਦਾ। ਕਦੇ ਬੇਵਜ੍ਹਾ ਦੁਖੀ ਹੋ ਜਾਂਦਾ ਹੈ, ਕਦੇ ਆਪਣੇ ਆਪ ਤੇ ਸ਼ੱਕ ਕਰਨ ਲੱਗ ਪੈਂਦਾ ਹੈ ਤੇ ਕਦੇ ਬਿਨਾਂ ਕਿਸੇ ਕਾਰਨ ਸਾਰੀ ਮਿਹਨਤ, ਸਾਰਾ ਜੋਸ਼ ਇੱਕ ਪਲ ਵਿੱਚ ਠੰਡਾ ਕਰ ਦਿੰਦਾ ਹੈ। ਇਸੇ ਕਰਕੇ ਵਾਰ-ਵਾਰ ਸਾਡਾ ਨਿਯਮ ਟੁੱਟ ਜਾਂਦਾ ਹੈ, ਅਨੁਸ਼ਾਸਨ ਹਿੱਲ ਜਾਂਦਾ ਹੈ ਤੇ ਇਕਾਗਰਤਾ ਖਤਮ ਹੋ ਜਾਂਦੀ ਹੈ। ਪਰ ਸੱਚ ਗੱਲ ਇਹ ਹੈ ਦੋਸਤੋ, ਜਦੋਂ ਤੱਕ ਅਸੀਂ ਆਪਣੇ ਜੀਵਨ ਵਿੱਚ ਕੋਈ ਵੱਡਾ ਬਦਲਾਵ ਨਹੀਂ ਲਿਆਉਂਦੇ, ਇਹ ਚੱਕਰ, ਇਹ ਸਰਕਲ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ। ਮਨ ਵਾਰ-ਵਾਰ ਡਿੱਗਦਾ ਰਹੇਗਾ, ਕਮਜ਼ੋਰ ਪੈਂਦਾ ਰਹੇਗਾ ਤੇ ਹਰ ਕੋਸ਼ਿਸ਼ ਅਧੂਰੀ ਰਹਿ ਜਾਵੇਗੀ। ਇਹ ਰਾਜ ਤਾਂ ਉਸ ਮਹਾਤਮਾ ਨੂੰ ਪਤਾ ਸੀ, ਪਰ ਉਸ ਨੌਜਵਾਨ ਨੂੰ ਨਹੀਂ ਜੋ ਅਣਜਾਣੇ ਵਿੱਚ ਆਪਣੀ ਜਵਾਨੀ, ਆਪਣੀ ਊਰਜਾ ਅਤੇ ਆਪਣਾ ਭਵਿੱਖ ਬਰਬਾਦ ਕਰ ਰਿਹਾ ਸੀ। ਦੋਸਤੋ, ਇਹ ਕਹਾਣੀ ਸਿਰਫ ਉਸ ਨੌਜਵਾਨ ਦੀ ਨਹੀਂ, ਬਲਕਿ ਹਰ ਉਸ ਇਨਸਾਨ ਦੀ ਹੈ ਜੋ ਆਪਣੇ ਮਨ ਨਾਲ ਲੜ ਰਿਹਾ ਹੈ, ਜੋ ਬਦਲਣਾ ਤੇ ਚਾਹੁੰਦਾ ਹੈ ਪਰ ਸਮਝ ਨਹੀਂ ਪਾ ਰਿਹਾ ਕਿ ਮਨ ਨੂੰ ਜਿੱਤਣ ਦਾ ਅਸਲੀ ਰਾਹ ਆਖਿਰ ਹੈ ਕੀ। ਸ਼ਾਇਦ ਇਹ ਕਹਾਣੀ ਸਾਡੀ ਹੀ ਹੈ, ਮੇਰੀ ਤੇ ਤੁਹਾਡੀ। ਇੱਕ ਬਹੁਤ ਖੂਬਸੂਰਤ ਤੇ ਸਿੱਖਿਆ ਭਰੀ ਕਹਾਣੀ ਦੇ ਨਾਲ ਆਪਾਂ ਜੁੜਦੇ ਹਾਂ। ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਅਧੂਰਾ ਗਿਆਨ ਕਈ ਵਾਰ ਤਬਾਹੀ ਦਾ ਕਾਰਨ ਬਣ ਜਾਂਦਾ ਹੈ। ਤੇ ਜੇ ਤੁਸੀਂ Punjabi Rooh ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਅਜਿਹੀਆਂ ਪ੍ਰੇਰਕ ਕਹਾਣੀਆਂ ਹਮੇਸ਼ਾ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਇਸ ਤਰ੍ਹਾਂ ਸ਼ੁਰੂ ਹੁੰਦੀ ਹੈ। ਇੱਕ ਮਹਾਤਮਾ ਹਰ ਸ਼ਾਮ ਆਸ਼ਰਮ ਤੋਂ ਬਾਹਰ ਸੈਰ ਕਰਨ ਜਾਂਦੇ ਸੀ। ਰੋਜ਼ ਦੇ ਰਸਤੇ ਵਿੱਚ ਉਹਨਾਂ ਨੂੰ ਇੱਕ ਨੌਜਵਾਨ ਮਿਲਦਾ, ਕਦੇ ਧੂੰਆਂ ਉਡਾਉਂਦਾ, ਕਦੇ ਆਉਂਦੀਆਂ ਜਾਂਦੀਆਂ ਕੁੜੀਆਂ ਵੱਲ ਤੱਕਦਾ ਤੇ ਕਦੇ ਬੇਮਕਸਦ ਹੀ ਕਿਸੇ ਨਾਲ ਭਟਕਦਾ ਫਿਰਦਾ। ਇੱਕ ਦਿਨ ਉਹ ਮਹਾਤਮਾ ਉਸ ਦੇ ਕੋਲ ਗਏ ਤੇ ਨਰਮ ਸੁਰ ਵਿੱਚ ਬੋਲੇ, ਪੁੱਤਰ, ਤੂੰ ਕਿਸੇ ਚੰਗੇ ਘਰ ਦਾ ਲੱਗਦਾ ਹੈ, ਫਿਰ ਕਿਉਂ ਆਪਣੀ ਜ਼ਿੰਦਗੀ ਐਸੇ ਵਿਅਰਥ ਕਰ ਰਿਹਾ ਹੈ? ਲੜਕਾ ਹੌਲੀ ਜਿਹੀ ਆਵਾਜ਼ ਵਿੱਚ ਬੋਲਿਆ, ਮਹਾਤਮਾ ਜੀ, ਮੈਂ ਕੀ ਕਰਾਂ? ਜਦੋਂ ਵੀ ਕੁਝ ਸਿੱਖਣ ਜਾਂ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਹਾਂ ਮਨ ਹੀ ਨਹੀਂ ਲੱਗਦਾ। ਕਦੇ ਡਰ ਆਉਂਦਾ ਹੈ, ਕਦੇ ਖਿਆਲਾਂ ਦਾ ਤੂਫਾਨ ਚੱਲ ਪੈਂਦਾ ਹੈ ਤੇ ਕਦੇ ਅਜਿਹਾ ਆਕਰਸ਼ਣ ਪੈਦਾ ਹੁੰਦਾ ਹੈ ਜੋ ਛੱਡਣਾ ਔਖਾ ਹੋ ਜਾਂਦਾ ਹੈ। ਇਸੇ ਲਈ ਜਦੋਂ ਮਨ ਜ਼ਿਆਦਾ ਪਰੇਸ਼ਾਨ ਕਰਦਾ ਹੈ ਤਾਂ ਮੈਂ ਮੌਜਾਂ ਮਾਣ ਲੈਂਦਾ ਹਾਂ। ਮਹਾਤਮਾ ਉਸ ਦੀ ਗੱਲ ਸੁਣ ਕੇ ਹੈਰਾਨ ਰਹਿ ਗਏ। ਗਲਤ ਆਦਤਾਂ ਦੇ ਬਾਵਜੂਦ ਉਸ ਨੌਜਵਾਨ ਦੇ ਚਿਹਰੇ ਤੇ ਭੋਲਾਪਣ ਸੀ ਤੇ ਉਸ ਦੀ ਆਵਾਜ਼ ਵਿੱਚ ਸੱਚਾਈ ਦੀ ਗੂੰਜ ਸੀ। ਮਹਾਤਮਾ ਨੇ ਸ਼ਾਂਤ ਸੁਰ ਵਿੱਚ ਕਿਹਾ, ਮਨ ਮੌਜਾਂ ਦਾ ਦੋਸਤ ਹੁੰਦਾ ਹੈ, ਪਰ ਮਿਹਨਤ ਦਾ ਸਭ ਤੋਂ ਵੱਡਾ ਦੁਸ਼ਮਣ। ਜੀਵਨ ਬਹੁਤ ਕੀਮਤੀ ਹੈ, ਪਰ ਇਸ ਤੋਂ ਵੀ ਵੱਧ ਕੀਮਤੀ ਹੈ ਤੇਰੀ ਜਵਾਨੀ, ਤੇਰੀ ਇਹ ਊਰਜਾ। ਜੇ ਹੁਣ ਨਹੀਂ ਸੰਭਲਿਆ ਤਾਂ ਕਦੇ ਵੀ ਜੀਵਨ ਦਾ ਸਹੀ ਮਕਸਦ ਨਹੀਂ ਸਮਝ ਪਾਵੇਂਗਾ। ਲੜਕਾ ਹੌਲੀ ਆਵਾਜ਼ ਵਿੱਚ ਬੋਲਿਆ, ਮਹਾਤਮਾ ਜੀ, ਕਦੇ-ਕਦੇ ਲੱਗਦਾ ਹੈ ਕਿ ਸਭ ਕੁਝ ਛੱਡ ਦਿਆਂ, ਆਪਣੇ ਆਪ ਨੂੰ ਬਦਲ ਲਵਾਂ, ਪਰ ਫਿਰ ਅਚਾਨਕ ਮਨ ਕਹਿੰਦਾ ਹੈ ਕਿ ਇਹ ਸਭ ਬੇਮਤਲਬ ਹੈ, ਜੀਵਨ ਦਾ ਆਨੰਦ ਹੀ ਸੱਚਾ ਸੁੱਖ ਹੈ। ਫਿਰ ਮੈਂ ਸੋਚਦਾ ਹਾਂ, ਜੇ ਮਨ ਦੀ ਸੁਣ ਲੈਣਾ ਤੇ ਕੁਝ ਸਮਾਂ ਖੁਸ਼ ਰਹਿ ਲੈਣਾ ਤਾਂ ਇਸ ਵਿੱਚ ਬੁਰਾਈ ਕੀ ਹੈ? ਮਹਾਤਮਾ ਨੇ ਉਸ ਦੀ ਗੱਲ ਸੁਣੀ ਤੇ ਮਨ ਹੀ ਮਨ ਸੋਚਿਆ, ਇਹ ਅਣਜਾਣ ਬੱਚਾ ਆਪਣੇ ਹੀ ਹੱਥਾਂ ਨਾਲ ਆਪਣਾ ਭਵਿੱਖ ਵਿਗਾੜ ਰਿਹਾ ਹੈ। ਇਹ ਤਾਂ ਸਿੱਧੀਆਂ ਗੱਲਾਂ ਨਾਲ ਨਹੀਂ ਸਮਝੇਗਾ, ਇਸ ਨੂੰ ਜੀਵਨ ਦਾ ਪਾਠ ਅਨੁਭਵ ਰਾਹੀਂ ਹੀ ਸਿੱਖਣਾ ਪਵੇਗਾ। ਉਹ ਬੋਲੇ, ਠੀਕ ਹੈ ਬੇਟਾ, ਕੱਲ੍ਹ ਸਵੇਰੇ ਆਸ਼ਰਮ ਆ ਜਾਵੀਂ, ਮੈਂ ਕੁਝ ਸਮਾਨ ਲੈ ਕੇ ਪਹਾੜੀ ਤੇ ਜਾਣਾ ਹੈ, ਤੂੰ ਮੇਰੀ ਮਦਦ ਕਰੀਂ, ਮਿਹਨਤ ਦਾ ਮਜ਼ਾ ਵੀ ਆਵੇਗਾ ਤੇ ਮੈਂ ਕੁਝ ਪੈਸੇ ਵੀ ਦਿਆਂਗਾ। ਇਹ ਸੁਣ ਕੇ ਲੜਕੇ ਦੀਆਂ ਅੱਖਾਂ ਚਮਕ ਉੱਠੀਆਂ। ਮਨ ਵਿੱਚ ਸੋਚਿਆ, ਪੈਸੇ ਵੀ ਮਿਲਣਗੇ ਤੇ ਸੈਰ ਵੀ ਹੋ ਜਾਵੇਗੀ। ਅਗਲੇ ਦਿਨ ਮਹਾਤਮਾ ਤੇ ਲੜਕਾ ਸਫ਼ਰ ਤੇ ਨਿਕਲ ਪਏ। ਤੇਜ਼ ਧੁੱਪ ਸੀ, ਰਸਤਾ ਲੰਮਾ। ਜੰਗਲ ਦੇ ਵਿਚਕਾਰ ਪਹੁੰਚਦੇ ਪਹੁੰਚਦੇ ਲੜਕਾ ਪਸੀਨੇ ਨਾਲ ਭਰ ਗਿਆ, ਥੱਕ ਕੇ ਚੂਰ ਹੋ ਗਿਆ। ਉਹ ਮਿਹਨਤ ਦਾ ਆਦੀ ਨਹੀਂ ਸੀ। ਇੱਕ ਵੱਡੇ ਦਰਖਤ ਦੀ ਛਾਂ ਮਿਲੀ ਤਾਂ ਉੱਥੇ ਬੈਠ ਜਾਂਦਾ। ਮਹਾਤਮਾ ਨੇ ਕਿਹਾ, ਤੂੰ ਇੱਥੇ ਹੀ ਆਰਾਮ ਕਰ, ਮੈਂ ਪਾਣੀ ਲੈ ਕੇ ਆਉਂਦਾ ਹਾਂ। ਲੜਕਾ ਬੋਲਿਆ, ਠੀਕ ਹੈ ਮਹਾਤਮਾ ਜੀ। ਜਿਵੇਂ ਹੀ ਉਹ ਇਕੱਲਾ ਬੈਠਾ, ਉਸ ਨੂੰ ਨੀਂਦ ਦੇ ਧੱਕੇ ਆਉਣ ਲੱਗੇ। ਮਨ ਵਿੱਚ ਖਿਆਲ ਆਇਆ, ਕਾਸ਼ ਕੋਈ ਨਰਮ ਸਰ੍ਹਾਣਾ ਮਿਲ ਜਾਂਦਾ ਤਾਂ ਥੋੜ੍ਹੀ ਦੇਰ ਸੌਂ ਲੈਂਦਾ। ਤਾਂ ਸੋਚਦੇ ਹੀ ਉਸ ਦੀਆਂ ਅੱਖਾਂ ਸਾਹਮਣੇ ਇੱਕ ਨਰਮ ਤੇ ਸੁੰਦਰ ਸਰ੍ਹਾਣਾ ਆ ਜਾਂਦਾ। ਲੜਕਾ ਹੈਰਾਨ ਹੋਇਆ, ਪਰ ਫਿਰ ਵੀ ਲਾਲਚ ਵਿੱਚ ਆ ਕੇ ਉੱਥੇ ਲੇਟ ਗਿਆ।
ਫਿਰ ਮਨ ਵਿੱਚ ਦੂਜੀ ਇੱਛਾ ਜਾਗੀ, ਕਾਸ਼ ਹੁਣ ਕੁਝ ਖਾਣ ਨੂੰ ਮਿਲ ਜਾਵੇ, ਜਿਵੇਂ ਹਲਵਾਈ ਦੀਆਂ ਪੂੜੀਆਂ, ਸਬਜ਼ੀ ਤੇ ਮਿੱਠੀ ਲੱਸੀ ਆਦਿ। ਕੁਝ ਹੀ ਪਲਾਂ ਵਿੱਚ ਉਸ ਦੇ ਸਾਹਮਣੇ ਉਹੀ ਖਾਣਾ ਪ੍ਰਗਟ ਹੋ ਗਿਆ ਜੋ ਉਸ ਨੇ ਸੋਚਿਆ ਸੀ। ਉਹ ਖੁਸ਼ੀ ਨਾਲ ਖਾਣ ਲੱਗ ਪਿਆ। ਹੁਣ ਮਨ ਵਿੱਚ ਤੀਜਾ ਖਿਆਲ ਆਇਆ ਕਿ ਮੇਰੀ ਪਸੰਦ ਐਸ਼ੋ ਆਰਾਮ ਵੀ ਮੇਰੇ ਕੋਲ ਹੋਵੇ। ਤਾਂ ਇਹ ਸੋਚਦੇ ਹੀ ਇੱਕ ਕੁੜੀ ਉਸ ਦੇ ਸਾਹਮਣੇ ਪ੍ਰਗਟ ਹੋ ਜਾਂਦੀ। ਉਹ ਹੱਸ ਕੇ ਉਸ ਨਾਲ ਗੱਲਾਂ ਕਰਨ ਲੱਗੀ। ਲੜਕਾ ਖੁਸ਼ੀ ਨਾਲ ਝੂਮ ਉੱਠਿਆ। ਹੁਣ ਉਹ ਸੱਤਵੇਂ ਅਸਮਾਨ ਤੇ ਸੀ। ਪਰ ਜਿਵੇਂ ਹੀ ਮਨ ਵਿੱਚ ਇੱਕ ਖਿਆਲ ਆਇਆ ਕਿ ਇਹ ਸਭ ਸੱਚ ਹੈ ਜਾਂ ਕੋਈ ਭਰਮ, ਦ੍ਰਿਸ਼ ਅਚਾਨਕ ਬਦਲ ਗਿਆ। ਉਹੀ ਕੁੜੀ ਹੁਣ ਇੱਕ ਡਰਾਉਣੀ ਚੁੜੇਲ ਨਜ਼ਰ ਆ ਰਹੀ ਸੀ। ਚੁੜੇਲ ਨੇ ਉਸ ਦੇ ਸੀਨੇ ਉੱਤੇ ਬੈਠ ਕੇ ਉਸ ਦਾ ਗਲਾ ਦਬਾਉਣਾ ਸ਼ੁਰੂ ਕਰ ਦਿੱਤਾ। ਉਹ ਡਰ ਕੇ ਚੀਕਣ ਲੱਗਾ। ਬਚਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਆਸ-ਪਾਸ ਨਹੀਂ ਸੀ। ਸਾਹ ਰੁਕਣ ਲੱਗਾ, ਧੜਕਣ ਹੌਲੀ ਹੋਈ ਤੇ ਅੱਖਾਂ ਚੜ੍ਹ ਗਈਆਂ। ਉਸੇ ਵੇਲੇ ਮਹਾਤਮਾ ਨੇ ਉਸ ਦੀ ਗੱਲ੍ਹ ਤੇ ਹੌਲੀ ਜਿਹੀ ਥੱਪੜ ਮਾਰਿਆ। ਲੜਕਾ ਡਰ ਕੇ ਉੱਠ ਬੈਠਾ। ਸਾਹਮਣੇ ਮਹਾਤਮਾ ਖੜ੍ਹੇ ਸਨ, ਜੋ ਉਸ ਨੂੰ ਹਿਲਾ-ਹਿਲਾ ਕੇ ਜਗਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਪੰਜ ਮਿੰਟ ਤੱਕ ਉਹ ਸੁੰਨ ਬੈਠਾ ਰਿਹਾ। ਅੱਖਾਂ ਖੁੱਲ੍ਹੀਆਂ, ਪਰ ਮਨ ਅਜੇ ਵੀ ਉਸ ਸੁਪਨੇ ਵਿੱਚ ਫਸਿਆ ਹੋਇਆ ਸੀ। ਹੌਲੀ-ਹੌਲੀ ਉਹ ਹਾਲਾਤ ਸਮਝਣ ਲੱਗ ਪਿਆ ਕਿ ਨੀਂਦ ਤਾਂ ਉਸ ਨੂੰ ਰੁੱਖ ਹੇਠਾਂ ਬੈਠਦਿਆਂ ਹੀ ਆ ਗਈ ਸੀ ਤੇ ਇਹ ਸਾਰਾ ਕੁਝ ਸਿਰਫ ਇੱਕ ਸੁਪਨਾ ਸੀ। ਉਸ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਗੁਰੂ ਜੀ, ਮੈਂ ਹੁਣੇ ਬਹੁਤ ਭਿਆਨਕ ਸੁਪਨਾ ਦੇਖਿਆ। ਜੇ ਤੁਸੀਂ ਮੈਨੂੰ ਜਗਾਇਆ ਨਾ ਹੁੰਦਾ ਤਾਂ ਸ਼ਾਇਦ ਡਰ ਦੇ ਝਟਕੇ ਨਾਲ ਮੇਰੀ ਇਹ ਧੜਕਣ ਸਦਾ ਲਈ ਰੁਕ ਜਾਂਦੀ। ਲੜਕੇ ਨੇ ਹੈਰਾਨੀ ਨਾਲ ਪੁੱਛਿਆ, ਮਹਾਤਮਾ ਜੀ, ਇਹ ਕਿਵੇਂ ਹੋਇਆ? ਮੈਂ ਅਜੇ ਤੱਕ ਇਸ ਤਰ੍ਹਾਂ ਦਾ ਅਜੀਬ ਸੁਪਨਾ ਕਦੇ ਨਹੀਂ ਦੇਖਿਆ। ਮਹਾਤਮਾ ਨੇ ਹੌਲੀ ਮੁਸਕਰਾਹਟ ਨਾਲ ਕਿਹਾ, ਇਸ ਜੰਗਲ ਵਿੱਚ ਕੁਝ ਐਸੇ ਹੀ ਰੁੱਖ ਹਨ ਜੋ ਮਨੁੱਖ ਦੀਆਂ ਦੱਬੀਆਂ ਹੋਈਆਂ ਇੱਛਾਵਾਂ ਨੂੰ ਸੁਪਨੇ ਵਿੱਚ ਜਗਾ ਦਿੰਦੇ ਨੇ। ਜੋ ਕੁਝ ਤੇਰੇ ਮਨ ਵਿੱਚ ਛੁਪਿਆ ਸੀ, ਉਹੀ ਸਭ ਤੈਨੂੰ ਦਿਖਾਇਆ ਗਿਆ। ਲੜਕਾ ਇਹ ਸੁਣ ਕੇ ਚੁੱਪ ਰਹਿ ਗਿਆ। ਫਿਰ ਮਹਾਤਮਾ ਨੇ ਗੰਭੀਰ ਸੁਰ ਵਿੱਚ ਕਿਹਾ, ਤੂੰ ਪੁੱਛ ਰਿਹਾ ਸੀ ਕਿ ਛੋਟੀਆਂ-ਛੋਟੀਆਂ ਇੱਛਾਵਾਂ ਪੂਰੀਆਂ ਕਰਨ ਵਿੱਚ ਕੀ ਬੁਰਾਈ ਹੈ। ਸੁਣ, ਬੁਰਾਈ ਇਹ ਨਹੀਂ ਕਿ ਇੱਛਾ ਹੈ, ਬੁਰਾਈ ਇਹ ਹੈ ਕਿ ਉਹ ਬੇਕਾਬੂ ਹੋ ਜਾਂਦੀ ਹੈ।
ਤੇ ਜਦੋਂ ਇੱਛਾ ਬੇਕਾਬੂ ਹੋਵੇ ਤਾਂ ਮਨੁੱਖ ਦੀ ਜਾਨ ਵੀ ਲੈ ਸਕਦੀ ਹੈ, ਜਿਵੇਂ ਤੇਰਾ ਸੁਪਨਾ ਤੇਰੀ ਜਾਨ ਲੈਣ ਵਾਲਾ ਸੀ। ਲੜਕਾ ਬੋਲਿਆ, ਪਰ ਗੁਰੂ ਜੀ, ਮੈਂ ਤਾਂ ਸਿਰਫ ਆਰਾਮ, ਖਾਣੇ ਤੇ ਇੱਕ ਦੋਸਤੀ ਦੀ ਇੱਛਾ ਕੀਤੀ ਸੀ। ਇਸ ਵਿੱਚ ਐਸੀ ਕੀ ਗਲਤ ਗੱਲ ਸੀ ਕਿ ਮੈਂ ਮਰਨ ਦੀ ਹੱਦ ਤੱਕ ਪਹੁੰਚ ਗਿਆ? ਮਹਾਤਮਾ ਨੇ ਕਿਹਾ, ਵਧੀਆ ਸਵਾਲ ਪੁੱਛਿਆ ਤੂੰ, ਹੁਣ ਧਿਆਨ ਨਾਲ ਸੁਣ। ਇੱਛਾਵਾਂ ਚਾਰ ਤਰ੍ਹਾਂ ਦੀਆਂ ਹੁੰਦੀਆਂ ਹਨ, ਜਿਨ੍ਹਾਂ ਦੇ ਪਿੱਛੇ ਦੌੜ ਕੇ ਕੋਈ ਵੀ ਮਨੁੱਖ ਕਦੇ ਖੁਸ਼ ਨਹੀਂ ਰਹਿ ਸਕਦਾ। ਪਹਿਲੀ, ਸਰੀਰਕ ਸੁੱਖ ਦੀ ਇੱਛਾ, ਖਾਣਾ, ਵੇਖਣਾ, ਭੋਗਣਾ। ਇਹ ਮਨ ਨੂੰ ਕਮਜ਼ੋਰ ਤੇ ਨੀਵਾਂ ਕਰ ਦਿੰਦੀ ਹੈ। ਦੂਜੀ, ਹਮੇਸ਼ਾ ਪਸੰਦ ਕੀਤੇ ਜਾਣ ਦੀ ਇੱਛਾ, ਇਹ ਮਨੁੱਖ ਨੂੰ ਝੂਠਾ ਤੇ ਚਾਪਲੂਸ ਬਣਾ ਦਿੰਦੀ ਹੈ। ਤੀਜੀ, ਆਸਾਨ ਰਾਹ ਦੀ ਇੱਛਾ, ਜਿਹੜੀ ਮਿਹਨਤ ਤੋਂ ਭਜਾਉਂਦੀ ਹੈ ਤੇ ਕੁਝ ਸਮੇਂ ਦੀ ਰਾਹਤ ਦੇ ਕੇ ਜੀਵਨ ਭਰ ਦਾ ਪਛਤਾਵਾ ਦੇ ਜਾਂਦੀ ਹੈ। ਚੌਥੀ, ਆਪਣੇ ਆਪ ਨੂੰ ਵਧੀਆ ਦਿਖਾਉਣ ਦੀ ਇੱਛਾ, ਮੈਂ ਕੁਝ ਹਾਂ ਵਾਲਾ ਹੰਕਾਰ, ਜੋ ਮਨੁੱਖ ਨੂੰ ਅੰਨ੍ਹਾ ਕਰ ਦਿੰਦਾ ਹੈ। ਜਦੋਂ ਇਹ ਦਿਖਾਵਾ ਟੁੱਟਦਾ ਹੈ, ਤਦੋਂ ਗੁੱਸਾ ਤੇ ਤਣਾਅ ਹੀ ਬੰਦੇ ਦੇ ਕੋਲ ਰਹਿ ਜਾਂਦਾ। ਫਿਰ ਮਹਾਤਮਾ ਨੇ ਇੱਕ ਡੂੰਘਾ ਸਾਹ ਲੈਂਦਿਆਂ ਕਿਹਾ, ਹਰ ਇੱਛਾ ਦੇ ਪਿੱਛੇ ਤਿੰਨ ਪੈਰ ਹੁੰਦੇ ਹਨ: ਕਲਪਨਾ, ਡਰ ਤੇ ਵਿਨਾਸ਼। ਪਹਿਲਾਂ ਕਲਪਨਾ ਜਨਮ ਲੈਂਦੀ ਹੈ, ਫਿਰ ਉਸ ਨੂੰ ਗਵਾਉਣ ਦਾ ਡਰ ਆਉਂਦਾ ਹੈ ਤੇ ਆਖਿਰ ਵਿੱਚ ਮਨੁੱਖ ਉਸੇ ਡਰ ਵਿੱਚ ਆਪਣੇ ਆਪ ਨੂੰ ਨਸ਼ਟ ਕਰ ਲੈਂਦਾ ਹੈ। ਲੜਕਾ ਧਿਆਨ ਨਾਲ ਸੁਣ ਰਿਹਾ ਸੀ। ਮਹਾਤਮਾ ਨੇ ਉਸ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ, ਅਸੀਂ ਲੋਕ ਸਮਝਦੇ ਹਾਂ ਕਿ ਮਨ ਦੀਆਂ ਸਰੀਰਕ ਇੱਛਾਵਾਂ ਪੂਰੀਆਂ ਕਰਨਾ ਕੁਝ ਆਮ ਗੱਲ ਹੈ, ਪਰ ਸੱਚ ਇਹ ਹੈ ਕਿ ਇਸੇ ਭੁਲੇਖੇ ਵਿੱਚ ਮਨੁੱਖ ਆਪਣਾ ਜੀਵਨ ਵਿਅਰਥ ਕਰ ਲੈਂਦਾ ਹੈ। ਮਨ ਨੂੰ ਕਦੇ ਤੁਸੀਂ ਧੱਕੇ ਨਾਲ ਕੰਟਰੋਲ ਨਹੀਂ ਕਰ ਸਕਦੇ। ਸਭ ਤੋਂ ਪਹਿਲਾਂ ਮਨ ਦੀ ਸ਼ਕਤੀ ਨੂੰ ਪਛਾਣੋ। ਇਹ ਕੋਈ ਆਮ ਤਾਕਤ ਨਹੀਂ, ਇਹ ਬ੍ਰਹਿਮੰਡ ਦੀ ਉਸ ਊਰਜਾ ਦੇ ਨਾਲ ਜੁੜੀ ਹੈ ਜੋ ਸਿਰਜਣ ਕਰਦੀ ਹੈ, ਜੋ ਬਦਲਾਵ ਲਿਆਉਂਦੀ ਹੈ। ਮਹਾਤਮਾ ਨੇ ਡੂੰਘੀ ਸਾਹ ਭਰ ਕੇ ਕਿਹਾ, ਬੇਟਾ, ਇਸ ਦਾ ਮਤਲਬ ਇਹ ਨਹੀਂ ਕਿ ਤੂੰ ਜੋ ਵਿਚਾਰ ਆਪਣੇ ਅੰਦਰ ਪੈਦਾ ਕਰਦਾ ਹੈ ਉਹ ਸਿਰਫ ਸ਼ਬਦ ਨਹੀਂ ਹੁੰਦੇ। ਹਰ ਵਿਚਾਰ ਇੱਕ ਬੀਜ ਹੁੰਦਾ ਹੈ ਅਤੇ ਬ੍ਰਹਿਮੰਡ ਦੀ ਧਰਤੀ ਤੇ ਪਿਆ ਹਰ ਬੀਜ ਕਿਸੇ ਨਾ ਕਿਸੇ ਰੂਪ ਵਿੱਚ ਫਲ ਦਿੰਦਾ ਹੈ। ਚੰਗਾ ਹੋਵੇ ਜਾਂ ਮਾੜਾ, ਇਹ ਤੇਰੇ ਤੇ ਨਿਰਭਰ ਕਰਦਾ ਹੈ। ਤੂੰ ਵੇਖਿਆ ਕਿ ਤੇਰੇ ਸੁਪਨੇ ਵਿੱਚ ਜੋ ਕੁਝ ਹੋਇਆ ਉਹ ਤੇਰੇ ਹੀ ਵਿਚਾਰਾਂ ਦਾ ਨਤੀਜਾ ਸੀ। ਜਿਵੇਂ ਜਿਵੇਂ ਤੇਰੀਆਂ ਇੱਛਾਵਾਂ ਦਾ ਪੱਧਰ ਡਿੱਗਦਾ ਗਿਆ, ਤੇਰੇ ਵਿਚਾਰ ਵੀ ਡਿੱਗਦੇ ਗਏ।
ਤੇ ਤੂੰ ਖੁਦ ਹੀ ਮੌਜਾਂ ਤੋਂ ਲੈ ਕੇ ਮੌਤ ਤੱਕ ਦਾ ਸਫ਼ਰ ਤਿਆਰ ਕਰ ਲਿਆ। ਇਸ ਲਈ ਸਭ ਤੋਂ ਪਹਿਲਾਂ ਆਪਣੇ ਵਿਚਾਰਾਂ ਦੀ ਜ਼ਿੰਮੇਵਾਰੀ ਲੈ, ਆਪਣੇ ਮਨ ਨਾਲ ਵੈਰ ਨਾ ਕਰ, ਪਰ ਉਸ ਨੂੰ ਆਪਣੇ ਵੱਸ ਵਿੱਚ ਲੈ ਕੇ ਆ। ਆਪਣੀ ਹੀ ਸੋਚ ਨਾਲ ਆਪਣੇ ਲਈ ਮੁਸੀਬਤਾਂ ਬਣਾਉਣਾ ਬੰਦ ਕਰ ਦੇ। ਲੜਕੇ ਨੇ ਪੁੱਛਿਆ, ਪਰ ਮਹਾਤਮਾ ਜੀ, ਇਹ ਮਨ ਤਾਂ ਵਾਰ-ਵਾਰ ਬੁਰੀਆਂ ਆਦਤਾਂ ਵੱਲ ਖਿੱਚਿਆ ਜਾਂਦਾ ਹੈ। ਜੇ ਮੈਂ ਇਸ ਨੂੰ ਰੋਕਦਾ ਹਾਂ ਤੇ ਇਹ ਬੇਚੈਨ ਹੋ ਜਾਂਦਾ ਹੈ, ਕੀ ਕਰਾਂ? ਮਹਾਤਮਾ ਮੁਸਕਰਾਏ ਤੇ ਬੋਲੇ, ਮਨ ਨੂੰ ਕਾਬੂ ਵਿੱਚ ਲਿਆਉਣ ਲਈ ਪੰਜ ਕਦਮ ਹਨ। ਇਹ ਹੀ ਮਨ ਨੂੰ ਮਿੱਤਰ ਬਣਾਉਣ ਦਾ ਰਸਤਾ ਹੈ। ਸੁਣ ਧਿਆਨ ਨਾਲ। ਪਹਿਲਾ ਕਦਮ, ਲਕਸ਼। ਘੱਟੋ ਘੱਟ ਅਗਲੇ ਛੇ ਮਹੀਨੇ ਲਈ ਆਪਣੇ ਜੀਵਨ ਦਾ ਇੱਕ ਸਾਫ਼ ਲਕਸ਼, ਮੰਜ਼ਿਲ ਤੈਅ ਕਰਨੀ ਪਵੇਗੀ। ਇੱਕ ਟੀਚਾ ਚੁਣ ਜਿਸ ਵੱਲ ਤੇਰਾ ਮਨ, ਤੇਰੀ ਊਰਜਾ ਤੇ ਤੇਰੀ ਸੋਚ ਸਾਰੀ ਕੇਂਦਰਿਤ ਹੋ ਜਾਵੇ। ਜਦੋਂ ਵੀ ਮਨ ਭਟਕੇ, ਉਸ ਲਕਸ਼ ਨੂੰ ਯਾਦ ਕਰ, ਉਸ ਦੀ ਤਸਵੀਰ ਆਪਣੇ ਮਨ ਵਿੱਚ ਸਾਫ਼-ਸਾਫ਼ ਬਣਾ ਕੇ ਰੱਖ। ਦੂਜਾ ਕਦਮ, ਲਗਾਮ। ਰਿਸ਼ੀ ਮੁਨੀ ਕਹਿੰਦੇ ਹਨ, ਮਨ ਉਸ ਪਾਲਤੂ ਕੁੱਤੇ ਵਾਂਗ ਹੈ ਜਿਸ ਨੂੰ ਅਸੀਂ ਸਾਲਾਂ ਤੋਂ ਲਾਡ ਪਿਆਰ ਦੇ ਨਾਲ ਵਿਗਾੜ ਕੇ ਰੱਖਿਆ ਹੈ। ਹੁਣ ਉਹ ਸਾਡੇ ਸਿਰ ਤੇ ਬੈਠ ਕੇ ਹੀ ਗੰਦ ਪਾ ਰਿਹਾ ਹੈ। ਇਸ ਨੂੰ ਕਾਬੂ ਕਰਨ ਦਾ ਰਾਹ ਹੈ ਇਸ ਨੂੰ ਘੂਰਨਾ ਤੇ ਆਪਣੀ ਥਾਂ ਦਿਖਾਉਣਾ। ਜੇ ਮਨ ਕਹੇ ਮਿੱਠਾ ਖਾ ਲੈ, ਤਾਂ ਅੱਜ ਸਾਰਾ ਦਿਨ ਸ਼ੱਕਰ ਨਾ ਖਾ। ਜੇ ਕਹੇ ਆਰਾਮ ਕਰ ਲੈ, ਤਾਂ ਉੱਠ ਕੇ ਮਿਹਨਤ ਕਰ। ਇਸ ਤਰ੍ਹਾਂ ਤੂੰ ਮਨ ਨੂੰ ਦੱਸੇਂਗਾ ਕਿ ਤੇਰਾ ਮਾਲਕ ਕੌਣ ਹੈ। ਤੀਜਾ ਕਦਮ, ਪੋਸ਼ਣ। ਮਨ ਉਹੀ ਬਣਦਾ ਹੈ ਜਿਸ ਨਾਲ ਇਹ ਘਿਰਿਆ ਰਹਿੰਦਾ ਹੈ। ਇਸ ਲਈ ਚੰਗੇ ਲੋਕਾਂ ਦਾ ਸਾਥ ਚੁਣ, ਚੰਗੀਆਂ ਕਿਤਾਬਾਂ ਪੜ੍ਹ, ਚੰਗੀਆਂ ਥਾਵਾਂ ਤੇ ਸਮਾਂ ਬਿਤਾ ਤੇ ਚੰਗੇ ਵਿਚਾਰਾਂ ਨੂੰ ਵਾਰ-ਵਾਰ ਦੁਹਰਾਓ। ਇਸ ਨਾਲ ਮਨ ਮਜ਼ਬੂਤ ਤੇ ਤਾਕਤਵਰ ਬਣੇਗਾ, ਆਪਣੇ ਅੰਦਰ ਵਿਸ਼ਵਾਸ ਜਾਗੇਗਾ ਤੇ ਬੁਰੀਆਂ ਆਦਤਾਂ ਤੋਂ ਰੁਚੀ ਆਪਣੇ ਆਪ ਘਟ ਜਾਵੇਗੀ। ਚੌਥਾ ਕਦਮ, ਕਸਰਤ। ਮਨ ਨੂੰ ਹਮੇਸ਼ਾ ਕੰਮ ਵਿੱਚ ਲਗਾ ਕੇ ਰੱਖੋ। ਮਿਹਨਤ ਵਾਲੇ ਕੰਮ ਕਰ, ਆਲਸ ਦਾ ਵਕਤ ਨਾ ਦੇ। ਜਦੋਂ ਸਰੀਰ ਕਿਰਿਆਸ਼ੀਲ ਰਹਿੰਦਾ ਹੈ ਤਾਂ ਮਨ ਵੀ ਤਰੋ-ਤਾਜ਼ਾ ਤੇ ਚੁਸਤ ਰਹਿੰਦਾ ਹੈ। ਕਿਰਿਆ ਹੀ ਮਨ ਦੀ ਦਵਾਈ ਹੈ। ਪੰਜਵਾਂ ਕਦਮ ਹੈ ਵਿਸ਼ਰਾਮ। ਜਦੋਂ ਚੰਗਾ ਕੰਮ ਕਰਕੇ ਤੁਰੰਤ ਨਤੀਜਾ ਨਾ ਮਿਲੇ ਤਾਂ ਦੁੱਖ ਨਾ ਮਾਣ। ਸਫਲਤਾ ਤੇ ਅਸਫਲਤਾ, ਪ੍ਰਸ਼ੰਸਾ ਤੇ ਨਿੰਦਾ, ਇਹ ਸਾਰੇ ਖੇਡ ਸਿਰਫ ਕੁਝ ਪਲਾਂ ਦੇ ਹਨ। ਇਹਨਾਂ ਨੂੰ ਥੋੜ੍ਹੀ ਦੂਰੋਂ ਵੇਖ। ਜਦੋਂ ਤੂੰ ਕੋਈ ਚੰਗਾ ਕੰਮ ਕਰ ਲਵੇਂ ਤਾਂ ਆਪਣੇ ਮਨ ਵਿੱਚ ਕਹਿ, ਵਾਹ, ਇਹ ਮੈਂ ਕੀਤਾ ਹੈ। ਇਸ ਤਰ੍ਹਾਂ ਤੂੰ ਫਲ ਨਾਲ ਜੁੜਨ ਤੋਂ ਬਚ ਜਾਵੇਂਗਾ। ਮਹਾਤਮਾ ਨੇ ਅੰਤ ਵਿੱਚ ਕਿਹਾ, ਯਾਦ ਰੱਖ ਬੇਟਾ, ਹਰ ਵਿਚਾਰ ਇੱਕ ਰਚਨਾ ਹੈ, ਹਰ ਭਾਵਨਾ ਇੱਕ ਸ਼ਕਤੀ, ਤੇ ਹਰ ਮਨੁੱਖ ਦੇ ਅੰਦਰ ਸ਼ਕਤੀ ਦਾ ਬੀਜ ਮੌਜੂਦ ਹੈ। ਜੋ ਤੂੰ ਸੋਚਦਾ ਹੈ, ਤੂੰ ਉਹੀ ਬਣ ਜਾਂਦਾ ਹੈ। ਮਨ ਨੂੰ ਕਦੇ ਵੀ ਆਮ ਊਰਜਾ ਨਾ ਸਮਝੀਂ। ਜਦੋਂ ਮਨ ਬੁਰੀਆਂ ਇੱਛਾਵਾਂ ਵਿੱਚ ਫਸਦਾ ਹੈ, ਤਾਂ ਇਹ ਕਲਪਨਾ, ਡਰ ਤੇ ਵਿਨਾਸ਼ ਦੇ ਚੱਕਰ ਵਿੱਚ ਘੁੰਮਦਾ ਰਹਿੰਦਾ ਹੈ। ਮਹਾਤਮਾ ਨੇ ਅੰਤ ਵਿੱਚ ਗਹਿਰਾਈ ਦੇ ਨਾਲ ਕਿਹਾ, ਬੇਟਾ, ਜੀਵਨ ਦੇ ਚਾਰ ਸਭ ਤੋਂ ਵੱਡੇ ਜਾਲ ਨੇ: ਸਰੀਰਕ ਸੁੱਖ ਦਾ ਲਾਲਚ, ਆਸਾਨ ਰਾਹ ਦੀ ਖੋਜ, ਦੂਜਿਆਂ ਦੀ ਪ੍ਰਸ਼ੰਸਾ ਦੀ ਭੁੱਖ ਤੇ ਆਪਣੇ ਆਪ ਨੂੰ ਸਭ ਤੋਂ ਵਧੀਆ ਦਿਖਾਉਣ ਦੀ ਤਲਬ। ਜੇ ਇਹ ਚਾਰ ਇੱਛਾਵਾਂ ਜਵਾਨੀ ਵਿੱਚ ਹੀ ਜੜ੍ਹ ਤੋਂ ਮਿਟਾ ਲਈਆਂ, ਤਾਂ ਮਨ ਕਦੇ ਬੇਕਾਬੂ ਨਹੀਂ ਹੋਵੇਗਾ ਤੇ ਜ਼ਿੰਦਗੀ ਕਦੇ ਬਰਬਾਦ ਨਹੀਂ ਹੋਵੇਗੀ। ਉਹ ਥੋੜ੍ਹਾ ਠਹਿਰੇ ਤੇ ਕਿਹਾ, ਮਨ ਨੂੰ ਸਾਧਣ ਲਈ ਪੰਜ ਤਰੀਕੇ ਹੀ ਕਾਫੀ ਨੇ: ਲਕਸ਼, ਲਗਾਮ, ਪੋਸ਼ਣ, ਮਿਹਨਤ ਤੇ ਵਿਸ਼ਰਾਮ। ਇਹ ਸਿਰਫ ਤਰੀਕੇ ਨਹੀਂ, ਇਹ ਜੀਵਨ ਦੇ ਪੰਜ ਸਿਧਾਂਤ ਹਨ। ਅੱਜ ਤੋਂ ਇੱਕ ਨਿਯਮ ਬਣਾ ਲੈ: ਭੋਜਨ ਵਿੱਚ ਸਾਦਗੀ, ਬੋਲਾਂ ਵਿੱਚ ਸਾਦਗੀ ਤੇ ਦਿਨ ਭਰ ਦੇ ਜੀਵਨ ਵਿੱਚ ਵੀ ਸਾਦਗੀ, ਕੰਮ ਵਿੱਚ ਸੰਪੂਰਨਤਾ ਤੇ ਨਤੀਜੇ ਤੋਂ ਦੂਰੀ। ਜਦ ਇਹ ਪੰਜ ਗੱਲਾਂ ਅਮਲ ਵਿੱਚ ਲਿਆਵੇਂਗਾ, ਤਾਂ ਕਿਸੇ ਵੀ ਇਨਸਾਨ ਦੇ ਅੰਦਰ ਚੱਲ ਰਹੀ ਨੈਗੇਟਿਵ ਸੋਚ ਦਾ ਚੱਕਰ ਆਪਣੇ ਆਪ ਟੁੱਟ ਜਾਵੇਗਾ, ਮਾੜੀਆਂ ਵਿਚਾਰਾਂ ਦਾ ਸਰਕਲ ਖਤਮ ਹੋ ਜਾਵੇਗਾ। ਮਹਾਤਮਾ ਨੇ ਲੜਕੇ ਵੱਲ ਦੇਖਿਆ ਤੇ ਕਿਹਾ, ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਮਨ ਨੂੰ ਜਿੱਤਣਾ ਦੁਨੀਆ ਨੂੰ ਜਿੱਤਣ ਤੋਂ ਵੱਡੀ ਜਿੱਤ ਹੈ। ਜੋ ਆਪਣੇ ਮਨ ਦਾ ਗੁਲਾਮ ਬਣ ਗਿਆ, ਉਹ ਬਾਹਰੋਂ ਚਾਹੇ ਕਿੰਨਾ ਵੀ ਆਜ਼ਾਦ ਲੱਗੇ, ਪਰ ਅੰਦਰੋਂ ਹਮੇਸ਼ਾ ਕੈਦੀ ਹੀ ਰਹਿੰਦਾ ਹੈ। ਮਹਾਤਮਾ ਕਹਿਣ ਲੱਗੇ, ਮੈਂ ਜਿਸ ਤਰ੍ਹਾਂ ਤੈਨੂੰ ਜਗਾਇਆ ਹੈ, ਇਹ ਸਿਰਫ ਨੀਂਦ ਤੋਂ ਨਹੀਂ, ਇਹ ਅਗਿਆਨਤਾ ਤੋਂ ਜਗਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਹਰ ਇੱਛਾ, ਹਰ ਖਿਆਲ ਇੱਕ ਬੀਜ ਹੁੰਦਾ ਹੈ ਤੇ ਜਿਹੜਾ ਬੀਜ ਤੂੰ ਆਪਣੇ ਮਨ ਦੀ ਧਰਤੀ ਤੇ ਬੀਜਦਾ ਹੈ, ਉਹ ਤੇਰੀ ਹਕੀਕਤ ਬਣ ਜਾਂਦਾ ਹੈ। ਇਸ ਲਈ ਜੇ ਤੂੰ ਚਾਹੁੰਦਾ ਹੈ ਕਿ ਤੇਰੀ ਜ਼ਿੰਦਗੀ ਸੁਖੀ ਹੋਵੇ, ਤਾਂ ਪਹਿਲਾਂ ਆਪਣੇ ਮਨ ਨੂੰ ਸਾਧ, ਉਸ ਨੂੰ ਟੀਚਾ ਦੇ, ਲਗਾਮ ਦੇ, ਪੋਸ਼ਣ ਦੇ, ਮਿਹਨਤ ਨਾਲ ਜੋੜ ਤੇ ਵਿਸ਼ਰਾਮ ਦੇ। ਇਹ ਪੰਜ ਸਿਧਾਂਤ ਸਿਰਫ ਆਦਤਾਂ ਨਹੀਂ, ਇਹ ਜੀਵਨ ਦੀ ਰਣਨੀਤੀ ਹੈ। ਮਹਾਤਮਾ ਦੀ ਆਵਾਜ਼ ਗਹਿਰੀ ਹੋ ਗਈ। ਜਿਸ ਨੇ ਆਪਣੇ ਮਨ ਤੇ ਕਾਬੂ ਪਾ ਲਿਆ, ਉਹ ਕਿਸੇ ਵੀ ਹਾਲਾਤ ਵਿੱਚ ਡਰਦਾ ਨਹੀਂ, ਕਿਉਂਕਿ ਉਸ ਨੇ ਸਿੱਖ ਲਿਆ ਹੁੰਦਾ ਹੈ ਸੋਚਾਂ ਨੂੰ ਸਿਰਜਣਾ, ਨਾ ਕਿ ਉਹਨਾਂ ਦਾ ਸ਼ਿਕਾਰ ਬਣ ਜਾਣਾ। ਆਓ ਅੱਜ ਤੋਂ ਆਪਣੇ ਮਨ ਨੂੰ ਆਪਣਾ ਦੋਸਤ ਬਣਾਈਏ, ਨਾ ਕਿ ਆਪਣਾ ਦੁਸ਼ਮਣ। ਮੈਨੂੰ ਵਿਸ਼ਵਾਸ ਹੈ ਕਿ ਇਸ ਕਹਾਣੀ ਤੋਂ ਤੈਨੂੰ ਕੁਝ ਡੂੰਘੀ ਸਿੱਖਿਆ ਮਿਲੀ ਹੋਵੇਗੀ। ਹਰ ਕਹਾਣੀ ਤੇ ਹਰ ਵਿਚਾਰ ਦਾ ਮਕਸਦ ਇਹੀ ਹੈ, ਤੁਹਾਨੂੰ ਆਪਣੇ ਮਨ ਦੀ ਸ਼ਕਤੀ ਨਾਲ ਮਿਲਾਉਣਾ, ਆਪਣੇ ਅੰਦਰ ਲੁਕੇ ਪ੍ਰਭਾਵਸ਼ਾਲੀ ਰੂਪ ਨਾਲ ਜੋੜਨਾ। ਮੈਂ ਹਾਂ Punjabi Rooh, ਜਿੱਥੇ ਹਰ ਸ਼ਬਦ ਵਿੱਚ ਲੁਕਿਆ ਹੈ ਜੀਵਨ ਦਾ ਅਰਥ ਤੇ ਹਰ ਕਹਾਣੀ ਦੇ ਅੰਤ ਵਿੱਚ ਹੁੰਦੀ ਹੈ ਇੱਕ ਨਵੀਂ ਸ਼ੁਰੂਆਤ। ਜੁੜੇ ਰਹੋ, ਸਿੱਖਦੇ ਰਹੋ ਤੇ ਆਪਣੇ ਮਨ ਨੂੰ ਰੋਸ਼ਨੀ ਨਾਲ ਭਰੋ। ਜਲਦੀ ਮਿਲਦੇ ਹਾਂ, ਆਪਣਾ ਖਿਆਲ ਰੱਖਣਾ। ਬਹੁਤ ਬਹੁਤ ਸ਼ੁਕਰੀਆ।